ਅਸਲਾਮ ਵਾਲੇਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਪੰਜਾਬ ਦੇ ਲੋਕ ਸੀਐਮ ਭਗਵੰਤ ਮਾਨ ਅੱਗੇ ਵੱਡੀ ਮੰਗ ਰੱਖਣ ਦੇ ਇਹ ਕਿ ਜਿਸ ਤਰ੍ਹਾਂ ਬਾਕੀ ਜਿਹੜੇ ਨਸ਼ਾ ਤਸਕਰਾਂ ਦੇ ਘਰ ਤੇ ਪੀਲਾ ਪੰਜਾ ਚੱਲਿਆ ਵਿਕਰਮ ਸਿੰਘ ਮਰਜੀਠੀਆ ਦੇ ਘਰ ਤੇ ਵੀ ਇਹ ਪੀਲਾ ਪੰਜਾ ਚੱਲਣਾ ਚਾਹੀਦਾ ਹੈ ਇਸ ਬਾਰੇ ਜਾਣਕਾਰੀ ਅੱਜ ਦੇ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਹਾਂਜੀ ਪੰਜਾਬੀ ਉਹ ਸਸਰੀ ਕਾਲ ਜਿਵੇਂ ਕਿ ਵਿਕਰਮ ਸਿੰਘ ਮਰਜੀਠੀਆ ਦੇ ਘਰ ਨੂੰ ਲੈ ਕੇ ਬਹੁਤ ਬਾਰ ਚਰਚਾ ਹੋਈ ਪੰਜਾਬ ਦੇ ਲੋਕ ਕਹਿ ਰਹੇ ਸੀ ਕਿ ਭਾਈ ਮੁੱਖ ਮੰਤਰੀ ਸਾਹਿਬ ਫੇਰ ਮੰਨਾਂਗੇ ਜੇਕਰ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਬਲਡوزر ਚੱਲ ਜਾਵੇ ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ ਮੈਂ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਡੀਐਸਪੀ ਨੂੰ ਧਮਕੀ ਦੇ ਦਿੱਤੀ ਹੈ ਪਹਿਲਾਂ ਵੀ ਕਈ ਵਾਰ ਮੈਂ ਤੁਹਾਡੇ ਨਾਲ ਐਸੀ ਅਪਡੇਟ ਸਾਂਝੀ ਕੀਤੀ ਹੈ ਕਿ ਜਿਨ੍ਹਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਪੂਰੇ ਪੰਜਾਬ ਦੇ ਪ੍ਰਸ਼ਾਸਨ ਨੂੰ اسی ਸੁਖਵੀਰ ਸਿੰਘ ਬਾਦਲ اور ਉਹਨਾਂ ਦੀ ਘਰ ਵਾਲੀ ਜਾਨੀ ਹਰਸਿਮਰਤ ਕੌਰ ਦੁਆਰਾ ਬਹੁਤ ਬਾਰ ਧਮਕੀ ਦਿੱਤੀ ਗਈ ਹੈ ਜਿਸ ਦਿਨ ਬਿਕਰਮ ਸਿੰਘ ਮਜੀਠੀਆ ਗਿਰਫਤਾਰ ਹੁੰਦਾ ਉਸੇ ਦਿਨ ਤੋਂ ਧਮਕੀਆਂ ਦਾ ਦੌਰ ਸ਼ੁਰੂ ਹੋ ਜਾਂਦਾ ਪਰ ਪੰਜਾਬ ਦੇ ਮੁੱਖ ਮੰਤਰੀ ਨੇ ਜੋ-ਜੋ ਅਖਰ ਕੀਤਾ ਉਹ ਤੁਹਾਡੇ ਸਾਹਮਣੇ ਦਿਖਾਵਾਂਗੇ ਕਿਉਂਕਿ ਹੁਣ ਸੁਖਵੀਰ ਸਿੰਘ ਬਾਦਲ ਇੱਕ ਪਾਸੇ ਰੈਲੀਆਂ ਕਰ ਰਹੇ ਨੇ ਔਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਖੁੱਲੇ ਐਂ ਧਮਕੀ ਦੇ ਰਹੇ ਨੇ ਪਰ ਹੁਣ ਸੁਖਵੀਰ ਸਿੰਘ ਬਾਦਲ ਤੇ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੇ ਵਿਕਰਮ ਸਿੰਘ ਮਜੀਠੀਆ ਦੇ ਘਰ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਇਹ ਗੱਲ ਧਰੀ ਸੀ ਕਿ ਜੇਕਰ ਤੁਸੀਂ ਇਹਨਾਂ ਵੱਡੇ ਮગર ਮੱਛਾ ਨੂੰ ਹੱਥ ਪਾਇਆ ਤਾਂ ਇਹਨਾਂ ਦੇ ਘਰਾਂ ਦੇ ਉੱਤੇ ਬਲਡوزر ਵੀ ਚੱਲਣਾ ਚਾਹੀਦਾ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਹਿ ਦਿੱਤਾ ਸੀ ਕਿ ਭਾਈ ਅਸੀਂ ਸਬੂਤ ਜੁਟਾ ਰਹੇ ਆ ਜਿਸ ਦਿਨ ਸਾਡੇ ਹੱਥ ਸਬੂਤ ਲੱਗੇ ਅਸੀਂ ਇਹਨਾਂ ਦੇ ਉੱਤੇ ਐਕਸ਼ਨ ਕਰ ਦੇਵਾਂਗੇ ਪਾ ਰਾਜ ਪੰਜਾਬ ਦਾ ਮੁੱਖ ਮੰਤਰੀ ਵਿਕਰਮ ਸਿੰਘ ਮਜੀਠੀਆ ਨੂੰ ਵੀ ਦੇਖੋ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ ਹੈ ਤਾਂ ਹੁਣ ਉਹਨਾਂ ਦੇ ਵਕੀਲਾਵੰਨਿਓ ਸ਼ਰੌਣ ਦੀ ਲਗਾਤਾਰ ਯਾਨੀ ਬਾਹਰ ਲੈ ਆਉਣ ਦੀ ਜ਼ਮਾਨਤ ਦੇ ਉੱਤੇ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਦੂਜੇ ਪਾਸੇ ਜਿਹੜੇ ਸਰਕਾਰੀ ਵਕੀਲ ਨੇ ਉਹਨਾਂ ਨੇ ਵੀ ਕੈਸਾ ਤਾਰਾ ਬੁਣ ਦਿੱਤਾ ਕਿ ਵਿਕਰਮ ਸਿੰਘ ਮਜੀਠੀਆ ਨੂੰ ਤਿੰਨ ਗੱਲਾਂ ਦੇ ਵਿੱਚ ਫਸਾ ਲਿਆ ਸਿਰਫ ਤਿੰਨ ਪਹਿਲੂ ਐਸੇ ਨੇ ਜਿਹੜੇ ਵਿਕਰਮ ਸਿੰਘ ਮਜੀਠੀਆ ਨੂੰ ਬੁਰੀ ਤਰ੍ਹਾਂ ਜੇਲ੍ਹ ਦੇ ਵਿੱਚ ਰੱਖਣ ਜਾ ਰਹੇ ਨੇ ਲੰਬੇ ਟਾਈਮ ਲਈ ਹੁਣ ਪੰਜਾਬ ਦੇ ਲੋਕ ਇਸ ਖਬਰ ਤੋਂ ਬਾਅਦ ਇਹੀ ਸੋਚਣਗੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਸਭ ਤੋਂ ਵੱਡਾ ਐਕਸ਼ਨ ਕੀਤਾ ਜਿਹੜਾ ਕਿ ਅੱਜ ਤੱਕ ਕਿਸੇ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਨਹੀਂ ਕੀਤਾ ਸੀ ਕਿਉਂਕਿ ਜਿਹੜੇ ਬਾਦਲਾਂ ਦੇ ਵੱਲ ਕੋਈ ਉਂਗਲੀ ਤੱਕ ਨਹੀਂ ਕਰ ਸਕਦਾ ਸੀ ਅੱਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਐਸਾ ਸਕੰਜਾ ਕੱਸ ਦਿੱਤਾ ਵਿਕਰਮ ਮਜੀਠੀਆ ਦੇ ਉੱਤੇ ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਨੇ ਧਮਕੀ ਕਿਵੇਂ ਦਿੱਤੀ ਹੈ ਐਸਪੀ ਨੂੰ ਕਿ ਐਸੀਆਂ ਮੌਕਿਆਂ ਨੂੰ ਆਪਣੇ ਟਾਈਮ ਦੇ ਵਿੱਚ ਦੇਖਾਂਗੇ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹਨਾ ਕਿ ਜਿਹੜੀ ਇਹ ਖਬਰ ਤੁਸੀਂ ਸੁਣਨ ਜਾ ਰਹੇ ਹੋ ਇਸ ਖਬਰ ਨੂੰ ਸੁਣ ਤੋਂ ਬਾਅਦ ਤੁਹਾਡੇ ਵੀ ਇਰਾਦੇ ਬਦਲ ਜਾਣਗੇ ਕਿਉਂਕਿ ਅੱਜ ਕੱਲ੍ਹ ਰੈਲੀਆਂ ਤੇ ਰੈਲੀਆਂ ਕਰ ਰਹੇ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਧਮਕੀ ਸ਼ਰੈ ਆਮ ਦੇ ਰਹੇ ਨੇ ਕਿਉਂਕਿ ਉਹ ਤਾਂ ਮੁੱਖ ਮੰਤਰੀ ਨੂੰ ਵੀ ਦੇ ਦਿੰਦੇ ਨੇ ਔਰ ਦੂਜੇ ਪਾਸੇ ਪੰਜਾਬ ਦੇ ਲੋਕ ਹੁਣ ਇਸ ਗੱਲ ਤੋਂ ਅੰਦਾਜ਼ਾ ਲਾ ਲੈਣ ਕਿ ਜੇਕਰ ਇਹਨਾਂ ਦਾ ਰਾਜ ਆ ਗਿਆ ਵਾਕਈ ਤਾਂ ਤੁਹਾਡੇ ਜਾਂ ਫਿਰ ਆਪਣੇ ਪੰਜਾਬੀਆਂ ਦੇ ਨਾਲ ਕੀ ਹੋ ਸਕੇਗਾ ਸੁਣ ਲਓ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਅਗਲੀ ਅਪਡੇਟ ਵਿਕਰਮ ਸਿੰਘ ਮਜੀਠੀਆ ਦੇ ਘਰ ਨੂੰ ਲੈ ਕੇ ਆ ਜਿਹੜੀ ਕਿ ਬੇਹੱਦ ਜ਼ਿਆਦੇ ਅਹਿਮ ਅਪਡੇਟ ਹੈ ਸੁਣੋ ਜਿਹੜੇ ਅਫਸਰ ਆਜੇ ਡੀਐਸਪੀ ਹੈ ਜਿਵੇਂ ਜਾ ਕੇ ਰੋਜ਼ਾ ਹੈ ਡੀਐਸਪੀ ਸਾਹਿਬ ਨੋਟ ਕਰ ਲਿਓ ਉਹਨੂੰ ਬੁਲਾਇਆ ਜਾ सोच दिया तो कि मैं हूं डीएसपी बन गया है मैं पूरी जिंदगी डीएसपी देना है ना उद ही तक सरकार ਕੀ ਕਿ ਮੈਂ ਕਰਕੇ ਕੀ ਹੋ ਜੂਗਾ ਬਦਲੀਆਂ ਨਹੀਂ ਹੋਣੀਆਂ ਐਤੀ ਕੋਈ ਬਦਲੀ ਨਹੀਂ ਜਿੱਥੇ ਦੱਖ ਤੇ ਡਿਸਮਿਸ ਤੇ ਜੇਲ੍ਹ ਹੋਜੀ ਤਾ ਸੁਣ ਲਿਆ ਪੰਜਾਬ ਵਾਲੋ ਪੰਜਾਬ ਦੀ ਪੁਲਿਸ ਦੁਆਰਾ ਕੀ ਇਰਾਦੇ ਰੱਖਦੇ ਨੇ ਇਹ ਸੁਖਵੀਰ ਸਿੰਘ ਬਾਦਲ ਕਹਿੰਦਾ ਇਹਨਾਂ ਦੀ ਸਾਡੇ ਰਾਜ ਦੇ ਵਿੱਚ ਕੋਈ ਬਦਲ ਨਹੀਂ ਹੋਣੀ ਸਿੱਧਾ ਡਿਸਮਿਸ ਤੇ ਦੂਜੇ ਨੰਬਰ ਤੇ ਜੇਲ੍ਹ ਇਹ ਪੰਜਾਬ ਦੇ ਪ੍ਰਸ਼ਾਸਨ ਨੂੰ ਸ਼ਰੇ ਆਮ ਧਮਕੀ ਸੁਖਵੀਰ ਸਿੰਘ ਬਾਦਲ ਦੇ ਰਹੇ ਨੇ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਕਹਿ ਰਹੇ ਨੇ ਕਹਿੰਦੇ ਸਾਡੀ ਪੰਜਾਬ ਦੇ ਅੰਦਰ ਵਾਪਸੀ ਕਰਵਾ ਦਿਓ ਅਸੀਂ ਪੰਜਾਬ ਨੂੰ ਬਦਲ ਦੇਾਂਗੇ ਪਹਿਲਾਂ ਤੁਸੀਂ ਐਂ ਦੱਸੋ ਜੇ ਕੋਈ ਸਿਆਣੇ ਬੰਦੇ ਨੂੰ ਇਹ ਗੱਲ ਦੱਸੋਗੇ ਤੇ ਮੂਰੋਂ ਉਹ ਪਤਾ ਕੀ ਕਹੂਗਾ ਜਿਹੜੇ ਲੋਕ 25 ਸਾਲ ਤੱਕ ਤੁਹਾਡਾ ਲਹੂ ਪੀਕੇ ਪੰਜਾਬ ਨੂੰ ਨਹੀਂ ਬਦਲ ਸਕੇ ਸਗੋਂ ਪੰਜਾਬ ਦੀ ਸੇ ਕੌਮ ਦੇ ਨਾਲ ਇਹਨਾਂ ਨੇ ਬਹੁਤ ਵੱਡੇ ਪੱਦਰ ਦੇ ਉੱਤੇ ਬੇਅਦਮੀਆਂ ਕਰਵਾਈਆਂ ਤਾਂ ਇਹ ਲੋਕ ਹੁਣ ਕੀ ਕਰ ਸਕਦੇ ਆ ਪੰਜਾਬ ਦਾ ਏ ਤੁਸੀਂ ਹੁਣ ਅੰਦਾਜ਼ਾ ਲਾ ਲਿਓ ਵੀ ਜਿਹੜੇ ਲੋਕ ਪ੍ਰਸ਼ਾਸਨ ਨੂੰ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੂੰ ਸ਼ਰਯਾਮ ਧਮਕੀਆਂ ਦੇ ਰਹੇ ਨੇ ਅੱਜ ਕੱਲ੍ਹ ਵੀ ਦੇ ਰਹੇ ਨੇ ਕਾਂਗਰਸ ਦੇ ਲੀਡਰ ਵੀ ਦੇ ਰਹੇ ਨੇ ਰੰਧਾਵਾ ਸਾਹਿਬ ਦੀ ਵੀ ਇੱਕ ਦਿਨ ਮੈਂ ਤੁਹਾਨੂੰ ਵੀਡੀਓ ਦਿਖਾਈ ਸੀ ਸੋ ਇਹਨਾਂ ਨੂੰ ਸਾਰਿਆਂ ਨੂੰ ਕੁਰਸੀ ਦੀ ਅੱਗ ਲੱਗੀ ਹੋਈ ਆ ਚਿੰਨੇ ਵੀ ਵਿਪક્ષੀ ਪਾਰਟੀਆਂ ਵਿਰੋਧੀ ਨੇ ਉਹਨਾਂ ਸਾਰਿਆਂ ਦੀ ਪੂਸਤੇ ਅੱਗੇ ਹੀ ਲੱਗੀ ਆ ਕਿ ਮੁੱਖ ਮੰਤਰੀ ਦੀ ਕੁਰਸੀ ਸਾਡੇ ਕੋਲੇ ਆ ਜੇ ਕਦੇ ਕੰਮ ਕਰਦਾ ਬੰਦਾ ਇਹਨਾਂ ਤੋਂ ਨਹੀਂ ਜਰਿਆ ਜਾਂਦਾ ਕੀ ਕਹਿੰਦਾ ਸੀ ਸੁਖਵੀਰ ਬਾਦਲ ਕਹਿੰਦਾ ਇਹਦਾ ਮਤਲਬ ਇਹ ਆ ਵੀ ਡੀਐਸਪੀ ਸਾਹਿਬ ਆਪ ਪੈਸੇ ਇਕੱਠੇ ਕਰਨਗੇ ਆਪ ਲੁੱਟਣਗੇ ਇਹਦਾ ਮਤਲਬ ਕੀ ਕਿ ਅਸੀਂ ਲੁੱਟਣਾ ਭਾਈ ਇਹ ਹੱਕ ਸਾਡਾ ਹੀ ਹੈ ਤੁਸੀਂ ਨਹੀਂ ਲੁੱਟ ਸਕਦੇ ਠੀਕ ਆ ਮੰਨਿਆ ਕੁਝ ਅਫਸਰ ਮਾਰੇ ਹੁੰਦੇ ਨੇ ਪਰ ਪੰਜਾਬ ਦੀ ਪੁਲਿਸ ਕਿਤੇ ਨਾ ਕਿਤੇ ਬਹੁਤ ਵੱਡੇ ਪੱਦਰ ਦੇ ਉੱਤੇ ਸਹੀ ਵੀ ਹੈ ਇਹ ਵੀ ਗੱਲ ਮੰਨਣੀ ਪੈਣੀ ਹੈ ਔਰ ਹੁਣ ਦੂਜੇ ਪਾਸੇ ਆਜੋ ਵਿਕਰਮ ਮਜੀਠੀਆ ਨੂੰ ਲੈ ਕੇ ਪੰਜਾਬ ਦੇ ਲੋਕਾਂ ਨੇ ਰੌਲਾ ਪਾ ਰੱਖਿਆ ਕਹਿੰਦੇ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਤੁਸੀਂ ਬਹੁਤ ਵੱਡਾ ਐਕਸ਼ਨ ਕੀਤਾ ਸਤਿਕਾਰ ਹੈ ਇਸ ਗੱਲ ਦਾ ਪੰਜਾਬ ਕਰ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ ਔਰ ਪੰਜਾਬ ਦੀ ਸਰਕਾਰ ਦਾ ਸਵਾਲ ਇਹ ਉੱਠਦਾ ਕਿ ਕਹਿੰਦੇ ਹੁਣ ਘਰ ਕਦੋਂ ਢਾਉਣਗੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪਰ ਦਰਅਸਲ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਹੁਣ ਵਿਕਰਮ ਸਿੰਘ ਮਜੀਠੀਆ ਦੇ ਘਰ ਦੇ ਉੱਤੇ ਬਲਡੋਜ਼ਰ ਚਲਾਉਣ ਜਾ ਰਿਹਾ ਕਿਉਂਕਿ ਖਬਰਾਂ ਬਹੁਤ ਸਾਰੀਆਂ ਨਿਕਲ ਕੇ ਆ ਰਹੀਆਂ ਕਿ ਭਾਈ ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਘਰ ਹੈ ਇਹਨੂੰ ਬੇਨਾਮੀ ਸੰਪਤੀ ਦੇ ਰੂਪ ਦੇ ਵਿੱਚ ਦੇਖਦੇ ਹੋਇਆ ਕਾਨੂੰਨ ਕਾਰਵਾਈ ਦੇ ਹਿਸਾਬ ਦੇ ਨਾਲ ਇਹਨੂੰ ਹਟਾਉਣ ਜਾ ਰਹੇ ਨੇ ਭਗਵੰਤ ਮਾਨ ਸਾਹਿਬ ਕਿਸੇ ਵੇਲੇ ਵੀ ਪੀੜਾ ਪੰਜਾਬ ਪੰਜਾਬ ਦੇ ਮੁੱਖ ਮੰਤਰੀ ਦਾ ਬਿਕਰਮ ਮਜੀਠੀਆ ਦੀਆਂ ਤਿੰਨ ਰਿਹائشਾਂ ਨੇ ਸਭ ਤੋਂ ਵੱਡੀਆਂ ਜਿਹੜੀਆਂ ਉਹਨਾਂ ਦੀ ਤਿੰਨੇ ਦੇ ਵਿੱਚੋਂ ਇਹ ਨਹੀਂ ਪਤਾ ਕਿ ਨੰਬਰ ਕਿਹੜੇ ਘਰ ਦਾ ਲਾ ਦੇਣ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਵੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਸੀਐਮ ਭਗਵੰਤ ਮਾਨ ਨੇ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਹੱਥ ਪਾਇਆ ਹੈਗਾ ਹੈ ਜਿਸ ਦੀ ਬਾਅਦ ਪੰਜਾਬ ਦੇ ਲੋਕ ਜਿਹੜੇ ਐ ਸੀਐਮ ਭਗਵੰਤ ਮਾਨ ਤੋਂ ਬਹੁਤ ਖੁਸ਼ ਹੋ ਗਏ ਆ ਔਰ ਇੱਕ ਵੱਡੀ ਮੰਗ ਜਿਹੜੀ ਹੋਰ ਸੀਐਮ ਭਗਵੰਤ ਮਾਨ ਅੱਗੇ ਰੱਖਣ ਦੇ ਆ ਉਹ ਇਹ ਹੈ ਕਿ ਜਿਸ ਤਰ੍ਹਾਂ ਬਾਕੀ ਨਸ਼ਾ ਤਸਕਰਾਂ ਦੇ ਘਰਾਂ ਤੇ ਪੰਜਾਬ ਚੱਲਿਆ ਹੈ ਇਸੇ ਤਰ੍ਹਾਂ ਵਿਕਰਮ ਸਿੰਘ ਮਜੀਠੀਆ ਦੇ ਘਰ ਤੇ ਵੀ ਪੰਜਾ ਚਲਣਾ ਚਾਹੀਦਾ ਹੈਗਾ ਤੇ ਸੀਐਮ ਭਗਵੰਤ ਮਾਨ ਨੇ ਉਸ ਨੂੰ ਮੰਗ ਨੂੰ ਪੂਰਾ ਕਰਨ ਦੀ ਵੀ ਠਾਨ ਲਈ ਹੈ ਹੁਣ ਦੇਖੋ ਵਿਕਰਮ ਸਿੰਘ ਮਜੀਠੀਆ ਦੇ ਤਿੰਨ ਤਰ੍ਹਾਂ ਚੋ ਕਿ ਇਸ ਘਰ ਤੇ ਪੀਲਾ ਪੰਜਾ ਚੱਲਦਾ ਹੈਗਾ ਦੂਜੇ ਪਾਸੇ ਸੁਖਬੀਰ ਬਾਦਲ ਨੇ ਜਿਹੜਾ ਹੈ ਡੀਐਸਪੀ ਤੇ ਪੰਜਾਬ ਪੁਲਿਸ ਨੂੰ ਸਿੱਧੀ ਤਨਖੀਲਾਈ ਹੈ ਕਿ ਤੁਸੀਂ ਹੁਣ ਜਿਹੜੇ ਸਰਕਾਰ ਦੇ بڑے ਆਲਾਇਕਾਰ ਬਣੇ ਜੇ ਹਮੇਸ਼ਾ ਇਕ ਕੋਈ ਸਰਕਾਰ ਨਹੀਂ ਰਹਿੰਦੀ ਹੈਗੀ ਜਦ ਜੀ ਤਬਦੀਲ ਹੋਈ ਸਾਡੀ ਹਕੂਮਤ ਆਈ ਤੇ ਫਿਰ ਹਾਲਾਤ ਹੋਰ ਹੋਵਾਂਗੇ ਫਿਰ ਕਿਸੇ ਨੇ ਵੀ ਅਫਸਰ ਨੇ ਇਸ ਤਰ੍ਹਾਂ ਕੀਤੀ ਤੇ ਉਹਨੂੰ ਡਿਸਮਿਸ ਕੀਤਾ ਜਾਏਗਾ ਤੇ ਸਿੱਧਾ ਜੇਲ੍ਹ ਭੇਜਿਆ ਜਾਏਗਾ ਇਹ ਕਹਿਣਾ ਸੀਦਾ ਸੁਖਬੀਰ ਸਿੰਘ ਬਾਦਲ ਦਾ ਇਹ ਵੱਡੀ ਧਮਕੀ ਜਿਹੜੀ ਹੈ ਉਹਨਾਂ ਨੇ ਲਾਈ ਹੈ ਡੀਐਸਪੀ ਨੂੰ ਔਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਹਰ ਸਿਮਰਤ ਕੌਰ ਸੁਖਬੀਰ ਸਿੰਘ ਬਾਦਲ ਬਹੁਤ ਵਾਰੀ ਇਸ ਤਰ੍ਹਾਂ ਦੀਆਂ ਧਮਕੀਆਂ ਜੜੀਆਂ ਆ سی ایم بگوت مان سے پنجاب پر پرشاسن لا چکے ہیں اور اے تھی سنیاں بھی ہوئی ہیں پھر وہ اس ویڈیو بارے کمنٹس کر کے لازمی دس روپے اپنا ٹیر سارا خیال ملیں گے اگلی ویڈیو اللہ حافظ